ਪਿੰਡ ਦੇ ਲੋਕਾਂ ਨੇ ਨਾਮਜ਼ਦਗੀਆਂ ਰੱਦ ਹੋਣ ਤੇ ਸਰਕਾਰ ਖਿਲਾਫ ਕੰਡੀ ਭੜਾਸ। ਪੰਚਾਇਤੀ ਚੋਣਾਂ ਦੇ ਵਿੱਚ ਵੱਖ-ਵੱਖ ਉਮੀਦਵਾਰਾਂ ਦੇ ਕਾਗਜ਼ ਰੱਦ ਹੋਣ ਤੇ ਉਹਨਾਂ ਉਮੀਦਵਾਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸੇ ਦੇ ਚਲਦਿਆਂ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਛੀਨਾ ਵਿੱਚ ਵੀ ਉਹਨਾਂ ਉਮੀਦਵਾਰਾਂ ਵੱਲੋਂ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਨੇ, ਆਪਣੇ ਆਪਣੇ ਸਮਰਥਕਾਂ ਦੇ ਨਾਲ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਉਮੀਦਵਾਰਾਂ ਅਤੇ ਉਹਨਾਂ ਦੇ ਸਮਰਥਕ ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਵੱਲੋਂ 18 ਨਾਮਜ਼ਦਗੀਆਂ ਦਾਖਲ ਕਰਾਈਆਂ ਗਈਆਂ ਸਨ, ਪਰ ਕੱਲ੍ਹ ਦੀਆਂ ਲਿਸਟਾਂ ਰੋਕ ਲਈਆਂ ਗਈਆਂ ਤੇ ਸ਼ਾਮ 4 ਵਜੇ ਜਦੋਂ ਲਿਸਟਾਂ ਲਗਾਈਆਂ ਗਈਆਂ ਤਾਂ 18 ਦੀਆਂ 18 ਨਾਮਜ਼ਦਗੀਆਂ ਬਿਨਾਂ ਕਾਰਨ ਦੱਸੇ ਰੱਦ ਕਰ ਦਿੱਤੀਆਂ ਗਈਆਂ ਸਨ। ਜਦਕਿ ਇਹ ਨਾਮਜ਼ਦਗੀਆਂ ਵਕੀਲਾਂ ਵੱਲੋਂ ਭਰੀਆਂ ਗਈਆਂ ਸਨ ਤੇ ਆਰਓ ਨੇ ਵੀ ਚੰਗੀ ਤਰ੍ਹਾਂ ਕਾਗਜ਼ ਚੈੱਕ ਕਰਕੇ ਹੀ ਦਾਖਲ ਕੀਤੇ ਸਨ। ਜ਼ਾਹਰ ਤੌਰ ਤੇ ਸਿਆਸੀ ਸ਼ਹਿ ਦੇ ਚਲਦਿਆਂ ਉਹਨਾਂ ਦੇ ਨਾਮਜ਼ਦਗੀ ਕਾਗਜ਼ ਰੱਦ ਕਰ ਦਿੱਤੇ ਗਏ ਅਤੇ ਉਹਨਾਂ ਦੇ ਲੋਕਤੰਤਰਿਕ ਹੱਕ ਦੇ ਉੱਤੇ ਡਾਕਾ ਮਾਰਿਆ ਗਿਆ ਹੈ।
18 ਸਾਡੇ ਵੱਲੋਂ ਖੜੇ ਸੀ ਜੀ, ਤੇ ਉਹਨਾਂ ਦੇ ਵਿੱਚੋਂ 18 ਦੀ 18 ਹੀ ਰਿਜੈਕਟ ਕਰ ਦਿੱਤੀਆਂ ਗਈਆਂ। ਤੇ ਬਾਕੀ ਇਹ ਇੱਥੇ ਨਹੀਂ ਕੰਮ ਮੁੱਕੂਗਾ, ਅਸੀਂ ਹਾਈ ਕੋਰਟ ਤੱਕ ਜਾਵਾਂਗੇ। ਇਹ ਬੇਇਨਸਾਫੀ ਆ, ਇਹ ਕੋਈ ਇਨਸਾਫ ਨਹੀਂ, ਕੋਈ ਲੋਕਤੰਤਰ ਨਹੀਂ ਗਾ ਹੈਗਾ ਇਹ ਕਿ ਇੱਕ ਬੰਦਾ ਪੈਸੇ ਦੇ ਕੇ ਤੇ 18 ਦੀ 18 ਹੀ ਰਿਜੈਕਟ ਕਰ ਦੇਵੇ। ਵਕੀਲਾਂ ਥਰੂ ਆਪਾਂ ਭਰੀਆਂ, ਤਿੰਨ ਵਕੀਲਾਂ ਨੇ ਚੈੱਕ ਕੀਤੀਆਂ ਫਾਈਲਾਂ, ਫਿਰ ਵੀ ਰਿਜੈਕਟ ਕਰ ਦਿੱਤੀਆਂ ਗਈਆਂ। ਤੇ ਸੱਚੇ ਹੋਣ ਲਈ ਇੱਕ ਦੋ ਆਪਣੀ ਵੀ ਰਿਜੈਕਟ ਕਰਵਾ ਲਈ। ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਪਿੰਡ ਵਿੱਚ ਆਮ ਚੋਣਾਂ ਕਰਵਾਈਆਂ ਜਾਣ, ਇੱਕ ਡੱਬਾ ਰੱਖਿਆ ਜਾਵੇ, ਜੇ ਉਹਨੂੰ 20% ਤੋਂ ਵੱਧ ਵੋਟਾਂ ਪੈ ਜਾਣ ਤਾਂ ਅਸੀਂ ਆਪਣੀ ਹਾਰ ਮੰਨ ਲਾਂਗੇ। ਇਹ ਕੋਈ ਲੋਕਤੰਤਰ ਨਹੀਂ ਹੈਗਾ।
ਦੇਖੋ, ਅਸੀਂ ਆਮ ਆਦਮੀ ਪਾਰਟੀ ਦੇ ਨਾਲ ਸਾਂ। ਉਹਨਾਂ ਵੱਲ ਵੀ ਜਿਹੜਾ ਹਲਕਾ ਇੰਚਾਰਜ ਸੀ, ਅਸੀਂ ਗਏ ਸਾਂ। ਉਹਨਾਂ ਨੇ ਆਖਿਆ ਵੀ ਤੁਹਾਡੇ ਪਿੰਡ 'ਚ ਇਲੈਕਸ਼ਨ ਹੋਣੀ ਆ, ਅਸੀਂ ਧੱਕਾਸ਼ਾਹੀ ਨਹੀਂ ਕਰਾਂਗੇ। ਆਰਓ ਉੱਤੇ ਇੰਨਾ ਪ੍ਰਭਾਵ ਪਾ ਕੇ ਉਹਨੂੰ ਚੁੱਕ ਕੇ ਲੈ ਗਏ ਜੀ ਉੱਥੋਂ ਕਰਕੇ। ਪੈਸੇ ਦਾ ਗੇਮ ਲਾ ਲਓ, ਕੋਈ ਢੰਗ ਲਾ ਲਓ, 18 ਅਸੀਂ ਨਾਮਜ਼ਦਗੀਆਂ ਜਿਹੜੀਆਂ ਫਾਈਲਾਂ ਭਰੀਆਂ ਸੀ ਸਰਪੰਚੀ ਦੀਆਂ, ਪੰਚੀ ਦੀਆਂ, ਜਿਹਦੇ ਵਿੱਚੋਂ ਇੱਕ ਵੀ ਇਹਨਾਂ ਨੇ ਨਹੀਂ ਰਹਿਣ ਦਿੱਤੀ, ਸਾਰੀਆਂ ਉਡਾ ਦਿੱਤੀਆਂ। ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਸਾਡੇ ਹੱਕ ਜਿਹੜੇ ਸਾਡੇ ਆ, ਜੇ ਉਹ ਨਹੀਂ ਤੁਸੀਂ ਸਾਨੂੰ ਦੇਣੇ ਜਾਂ ਡੈਮੋਕ੍ਰੇਸੀ ਜਿਹੜੀ ਆ ਉਹਨੂੰ ਬਹਾਲ ਨਹੀਂ ਰੱਖ ਸਕਦੇ, ਤੇ ਤੁਸੀਂ ਵੈਸੇ ਨੋਮੀਨੇਟ ਕਰ ਦਿਆ ਕਰੋ ਸਰਪੰਚਾਂ ਨੂੰ ਵੀ ਆਹ ਸਾਡੇ ਵੱਲੋਂ ਬਣ ਗਿਆ ਵਾ। ਕੁੱਲ ਧੱਕੇਸ਼ਾਹੀ ਹੋਈ ਹੈ ਜੀ ਸ਼ਰੇਆਮ। 18 ਚੋਂ 18, ਇੱਕ ਬੰਦੇ ਦੇ ਵੀ ਕਾਗਜ਼ ਜਿਹੜੇ ਅਸੀਂ ਭਰੇ ਸੀ, ਉਹ ਵਕੀਲਾਂ ਨੇ ਚੈੱਕ ਕੀਤੇ, ਆਰਓ ਜਿਹੜੇ ਲੱਗੇ ਸੀ ਉਹਨਾਂ ਚੈੱਕ ਕੀਤੇ, ਜਿਹਦੇ ਵਿੱਚੋਂ ਆਪਣੇ ਐਨਓਸੀ ਵੀ ਲੱਗੀ ਸੀ, ਚੁੱਲ੍ਹਾ ਟੈਕਸ ਵੀ ਲੱਗਾ ਸੀ, ਕੋਈ ਵੀ ਉਹਦੇ ਵਿੱਚ ਤਰੁੱਟੀ ਨਹੀਂ ਸੀ। ਪਰ ਇਸ ਦੇ ਬਾਵਜੂਦ ਨਾ ਸਾਨੂੰ ਰੀਜਨ ਦੱਸਿਆ ਵੀ ਕਿਹੜੀ ਗੱਲੋਂ ਕੱਟੇ ਗਏ ਆ। ਬਸ ਲਿਸਟਾਂ ਸਾਡੀਆਂ ਕੱਲ੍ਹ ਦੀਆਂ ਰੋਕੀਆਂ ਸੀ, ਅੱਜ 4 ਵਜੇ, ਵੀ ਅੱਜ 4 ਵਜੇ ਦਾ ਸਮਾਂ ਲੰਘ ਗਿਆ, ਲੋਕਾਂ ਦੀਆਂ ਲੱਗ ਗਈਆਂ ਸਾਰਿਆਂ ਦੀਆਂ। ਸਾਡੇ ਪਿੰਡ ਦੀ ਲਿਸਟ 4 ਵਜੇ ਉਹ ਲੱਗੀ, ਆਰਓ ਨੂੰ ਚੁੱਕ ਕੇ ਲੈ ਗਏ, ਹਸਪੀਟਲ ਦਾਖਲ ਕਰਾਤਾ। ਮਤਲਬ ਇੰਨਾ ਧੱਕੇਸ਼ਾਹੀ ਇਹ ਸਰਕਾਰ, ਇਹ ਬਦਲਾਅ ਵੇਖੋ ਜੀ, 92 ਸੀਟਾਂ ਦਿੱਤੀਆਂ। ਅਸੀਂ ਵੀ ਚੰਗੇ ਭਲੇ ਇੱਥੇ ਏਰੀਆ ਦੇ ਵਿੱਚ ਬਿਲੋਂਗ ਕਰਦੇ ਹਾਂ, ਪਰ ਇਹੋ ਜਿਹਾ ਧੱਕਾ ਅਸੀਂ ਪਹਿਲੀਆਂ ਸਰਕਾਰਾਂ 'ਚ ਨਹੀਂ ਵੇਖਿਆ ਕਿਤੇ।
ਕਹਿਣਾ ਚਾਹੁੰਦੇ ਆ ਕਿ ਜਿਨ੍ਹਾਂ ਦਾ ਨਾਮ ਚੋਣਾਂ ਆ, ਪੰਚਾਇਤੀ ਚੋਣਾਂ, ਤੇ ਚੋਣਾਂ ਜ਼ਰੂਰ ਹੋਣੀਆਂ ਚਾਹੀਦੀਆਂ।
ਜੇ ਕਾਗਜ਼ ਰੱਦ ਦੀ ਗੱਲ ਆ, ਕੋਈ ਇੱਕ ਫਾਈਲ ਰੱਦ ਹੋ ਜਾਂਦੀ, ਕੋਈ ਦੋ ਹੋ ਜਾਂਦੀਆਂ, ਕੋਈ ਤਿੰਨ ਹੋ ਜਾਂਦੀਆਂ। 18 ਦੀਆਂ 18 ਰੱਦ ਹੋਣ ਦਾ ਕਾਰਨ ਤੇ ਇਹੀ ਆ ਕਿ ਇਹ ਪ੍ਰਸ਼ਾਸਨ ਨੇ ਖੁਦ ਰੱਦ ਕੀਤੀਆਂ ਨੇ। ਤੇ ਇਦਾਂ ਜਿਹੜਾ ਵਾ ਉਹ ਛੀਨਾ ਤੇ ਕੀ ਕਿਸੇ ਵੀ ਪਿੰਡ ਵਿੱਚ ਨਹੀਂ ਹੋਣਾ ਚਾਹੀਦਾ। ਪਰ ਸੁਣਨ ਦੇ ਵਿੱਚ ਇਹ ਆਇਆ ਵੀ ਤਿੰਨ ਵਾਰ ਤੇ 15 ਸਾਲ ਮਤਲਬ ਲਾ ਲਓ ਤੁਸੀਂ, ਤਿੰਨ ਵਾਰੀਆਂ ਤੋਂ ਕਾਗਜ਼ ਰੱਦ ਕਰਕੇ ਸਰਪੰਚ ਬਣਦੇ ਆ ਰਹੇ ਨੇ ਇੱਕ ਪਰਿਵਾਰ ਦੇ ਜੀ। ਤੇ ਆਪਾਂ ਤੇ ਇਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਕਿ ਤੁਸੀਂ ਜੇ ਚੋਣਾਂ ਦੇ ਵਿੱਚ ਤੇ ਚਲੋ ਹੁਣ ਜੋ ਕਰਨਾ ਸੀ ਕਰ ਦਿੱਤਾ, ਇੱਕ ਵਾਰੀ ਪਿੰਡ ਦੇ ਵਿੱਚ ਆ ਕੇ ਵਿਊ ਜਿਹੜੇ ਆ ਉਹ ਲੈਣੇ ਚਾਹੀਦੇ ਨੇ। ਪਿੰਡ ਦੇ ਵਿੱਚ ਇੱਕ ਆਰਜੀ ਤੌਰ ਤੇ ਤੁਸੀਂ ਚੋਣਾਂ ਕਰਾ ਕੇ ਵੇਖ ਲਓ ਵੀ ਵਾਕਿਆ ਹੀ ਜਿਹੜੀਆਂ ਵਾ ਵੋਟਾਂ ਉਹ ਪੈਂਦੀਆਂ ਜਾਂ ਨਹੀਂ ਪੈਂਦੀਆਂ। ਤੇ ਜੇ ਕਾਗਜ਼ ਰੱਦ ਕਰਕੇ ਸਰਪੰਚ ਬਣਾਉਣੇ ਆ ਤੇ ਫਿਰ ਸਰਕਾਰ ਨੂੰ ਚਾਹੀਦਾ ਕਿ ਆਪਣੇ ਆਪ ਹੀ ਨੋਮੀਨੇਟ ਕਰ ਦਿਆ ਕਰੇ, ਜਿਹੜੇ ਉਹਨਾਂ ਦੇ ਆਪਣੇ ਬੰਦੇ ਹੁੰਦੇ ਆ ਜਾਂ ਜਿਨ੍ਹਾਂ ਕੋਲ ਪੈਸੇ ਲਏ ਜਾਂ ਜਿਸ ਵੀ ਤਰੀਕੇ ਦੇ ਬੰਦੇ ਆ, ਉਹਨਾਂ ਨੂੰ ਨੋਮੀਨੇਟ ਕਰ ਦੇਣ ਤੇ ਚੋਣਾਂ ਦਾ ਕੰਮ ਜਿਹੜਾ ਮੁਕਾ ਦੇਣ, ਕਿਉਂਕਿ ਇਦਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਬਹੁਤ ਜਿਹੜੀ ਠੇਸ ਪਹੁੰਚਦੀ।